ਘੱਲੂਘਾਰੇ ਦੇ ਦੌਰਾਨ ਬਾਜ਼ਾਰ ਵੀ ਬੰਦ ਰਹੇ, ਸੰਗਤ ਬੜੇ ਵੱਡੇ ਪੱਧਰ ਤੇ ਸੀ ਤੇ ਸਿਕਿਉਰਿਟੀ ਵੀ ਬੜੇ ਵੱਡੇ ਪੱਧਰ ਤੇ ਅੱਜ ਲਗਾਈ ਗਈ। ਕਿਵੇਂ ਦੇਖਦੇ ਹੋ, ਤੁਹਾਡੇ ਪੱਤਰਕਾਰੀ ਦੇ ਪੇਸ਼ੇ ਦੇ ਦੌਰਾਨ ਤੁਸੀਂ ਇਸ ਤਰ੍ਹਾਂ ਦੇ ਕਦੇ ਹਾਲਾਤ ਦੇਖੇ ਜਾਂ ਕਿਵੇਂ ਇਸ ਨੂੰ, ਇਸ ਵਾਰ ਦੇ ਘੱਲੂਘਾਰੇ ਨੂੰ ਵੱਖਰਾ ਵੇਖਦੇ ਹੋ ਤੁਸੀਂ?
ਘੱਲੂਘਾਰਾ ਦਿਵਸ ਨੇ ਮੋਹਰ ਲਾਤੀ ਇਸ ਗੱਲ ਦੇ ਉੱਤੇ। ਦੇਖੋ ਕਿਸ ਤਰ੍ਹਾਂ ਕਈ ਵਾਰੀ ਸਾਡੀਆਂ ਸੰਸਥਾਵਾਂ ਫੈਸਲੇ ਨਹੀਂ ਕਰ ਪਾਉਂਦੀਆਂ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੈਸਲਾ ਨਹੀਂ ਕਰ ਸਕੀ ਕਿ ਇਸ ਮੁੱਦੇ ਤੇ ਕੀ ਕੀਤਾ ਜਾਏ।
ਪਰ ਆਸ਼ੂ ਜੀ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਸਰਕਾਰ ਘਬਰਾਈ ਹੋਈ ਹੈ, ਇਸ ਕਰਕੇ ਅਜਿਹੀਆਂ ਚੀਜ਼ਾਂ ਕਰ ਰਹੀ ਹੈ ਕਿ ਪਹਿਲਾਂ ਸੰਮਨ ਜਾਰੀ ਕਰਾਏ, ਫਿਰ ਐਸਐਸਪੀ ਨੂੰ ਸਸਪੈਂਡ ਕਰਤਾ। ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਸੰਮਨ ਜਾਰੀ ਹੋਣੇ, ਉਸ ਤੋਂ ਬਾਅਦ ਸਰਕਾਰ ਦੀ ਜਿਹੜੀ ਕਾਰਵਾਈ ਹੈ ਤੇ ਉਸ ਸਮੇਂ ਜਦੋਂ ਲੁਧਿਆਣਾ ਦੇ ਵਿੱਚ ਚੋਣ ਹੋਵੇ?
congress ਪਾਰਟੀ ਜਿਹੜੇ ਉਮੀਦਵਾਰ ਹੈ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ ਆਸ਼ੂ, ਉਹਨਾਂ ਨੂੰ ਸੰਮਨ ਜਾਰੀ ਕੀਤੇ ਗਏ ਵਿਜੀਲੈਂਸ ਵੱਲੋਂ ਔਰ ਉਹਦਾ ਤਿੱਖਾ ਵਿਰੋਧ ਹੋਇਆ। ਇਸ ਕਦਰ ਵਿਰੋਧ ਹੋਇਆ ਕਿ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਐਸਐਸਪੀ ਵੱਲੋਂ ਸੰਮਨ ਜਾਰੀ ਕੀਤੇ ਗਏ ਆ, ਉਹਨਾਂ ਨੂੰ ਜਿਹੜਾ ਹੈਗਾ ਮੁਅੱਤਲ ਕਰ ਦਿੱਤਾ ਗਿਆ।
ਇਹਦਾ ਜੋ ਵੀ ਨਤੀਜਾ ਹੋਏਗਾ, ਉਸ ਦਾ ਇੰਪੈਕਟ ਆਸ਼ੂ ਹੁਣਾਂ ਤੇ ਜ਼ਰੂਰ ਪਏਗਾ। ਕਿਵੇਂ ਦੇਖਦੇ ਹੋ? ਕਿਉਂਕਿ congress ਅੱਜ ਤੱਕ ਦਾ ਰਿਕਾਰਡ ਹੈ, congress ਛੇਤੀ ਕਿਤਿਆਂ ਇਕੱਠੀ ਨਹੀਂ ਹੁੰਦੀ ਤੇ ਉਹੀ ਚੀਜ਼ ਦਿਖ ਰਹੀ ਹੈ ਇੱਥੇ ਵੀ।
congress ਬਾਰੇ ਮੈਂ ਜਰਨਲਿਸਟ ਦੇ ਤੌਰ ਤੇ ਕਹਿ ਸਕਦਾ ਹਾਂ ਕਿ ਇਹਨਾਂ ਦੀ ਫੁੱਟ ਦੀ, ਆਪਸ ਦੀ ਲੜਾਈਆਂ ਝਗੜਿਆਂ ਦੀ ਐਸੀ ਲੰਬੀ ਹੀਰ ਹੈ, ਐਸੀ ਲੰਬੀ ਹੀਰ ਹੈ ਕਿ ਜਿੰਨਾ ਮਰਜ਼ੀ ਗਾਈ ਜਾਓ, ਇਹਦਾ ਅੰਤ ਹੀ ਕੋਈ ਨਹੀਂ।
ਇਸ ਬਾਈ ਸੌ ਲੋਕਾਂ ਦੇ ਵਿੱਚ ਛੋਟੇ ਬੱਚੇ ਵੀ ਨੇ, ਜਿਸ 'ਚ ਇੱਕ ਚਾਰ ਸਾਲ ਦਾ ਬੱਚਾ ਵੀ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਇਹ ਕਿਤੇ ਨਾ ਕਿਤੇ ਮਾਮਲਾ ਜ਼ਿਆਦਾ ਭਾਰੀ ਪੈ ਜਾਣਾ ਭਾਰਤੀਆਂ ਤੇ ਪੰਜਾਬੀਆਂ ਦੇ ਉੱਪਰ।
ਹੱਥ ਕੜੀਆਂ ਲੱਗੀਆਂ, ਪੈਰਾਂ ਤੇ ਲੱਗੀਆਂ, ਹੱਥਾਂ ਤੇ ਲੱਗੀਆਂ, ਔਰਤਾਂ ਲੱਗੀਆਂ, ਬੱਚਿਆਂ ਨੂੰ ਲੱਗੀਆਂ। ਇਸ ਤਰ੍ਹਾਂ ਦੀ ਸਥਿਤੀ ਜਿਹੜੀ ਹੈਗੀ ਆ, ਹੁਣ ਬਾਈ ਸੌ ਦੇ ਵਿੱਚ ਕਿੰਨੇ ਜਿਹੜੇ ਹੈਗੇ ਆ ਭਾਰਤੀ ਹੋਣਗੇ, ਕਿੰਨੇ ਹੈਗੇ ਪੰਜਾਬੀ ਹੋਣਗੇ, ਇਹ ਤਾਂ ਅੱਜ ਦੀ ਸਥਿਤੀ 'ਚ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਘੱਲੂਘਾਰੇ ਦੇ ਸਬੰਧ ਦੇ ਵਿੱਚ ਜੋ ਸਮਾਗਮ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ, ਤਾਂ ਉੱਥੇ ਕਿਸ ਤਰ੍ਹਾਂ ਦੀ ਸਥਿਤੀ ਰਹੀ। ਪਹਿਲੀ ਵਾਰ ਹੁਣ ਤੱਕ ਕਹਿੰਦੇ ਹੋਇਆ ਹੈ ਕਿ ਜਥੇਦਾਰ ਸਾਹਿਬ ਹੁਣਾਂ ਦੇ ਵੱਲੋਂ ਫਸੀਲ ਤੋਂ ਕਿਸੇ ਤਰੀਕੇ ਦਾ ਕੋਈ ਸੰਦੇਸ਼ ਨਾ ਜਾਰੀ ਕੀਤਾ ਗਿਆ ਹੋਵੇ। ਹਾਲਾਂਕਿ ਉਹਨਾਂ ਨੇ ਅਰਦਾਸ ਦੇ ਦੌਰਾਨ ਹੀ ਸੰਦੇਸ਼ ਸਾਂਝਾ ਜ਼ਰੂਰ ਕੀਤਾ, ਪਰ ਜਿਸ ਤਰ੍ਹਾਂ ਸੰਦੇਸ਼ ਹਰ ਵਾਰ ਸਾਂਝਾ ਕੀਤਾ ਜਾਂਦਾ ਉਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਟਕਰਾਅ ਦੀ ਸਥਿਤੀ ਬਹੁਤ ਵੱਡੇ ਪੱਧਰ ਤੇ ਬਣੀ ਹੋਈ ਸੀ। ਹਾਲਾਂਕਿ ਟਕਰਾਅ ਟਾਲ ਦਿੱਤਾ ਗਿਆ ਹੈ। ਪ੍ਰਧਾਨ ਨੇ ਜੋ ਐਸਜੀਪੀਸੀ ਦੇ ਧਾਮੀ ਸਾਹਿਬ, ਉਹਨਾਂ ਦੀ ਸੂਝ-ਬੂਝ ਦੇ ਨਾਲ ਸਥਿਤੀ ਅੰਡਰ ਕੰਟਰੋਲ ਰਹੀ। ਪਰ ਕੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਠੀਕ ਨੇ? ਕੀ ਇਸ ਤਰ੍ਹਾਂ ਜਥੇਦਾਰ ਸਾਹਿਬ ਉਹਨਾਂ ਨੂੰ ਰੋਕਣਾ ਠੀਕ ਹੈ? ਇਸ ਸੰਬੰਧਿਤ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਮਿਹਰਬਾਨੀ। ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ। ਅਹਿਮ ਮੁੱਦਾ ਹੈ, ਇਸ ਮੁੱਦੇ ਤੇ ਆਪਾਂ ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹਾਂ ਕਿ ਜਥੇਦਾਰ ਸਾਹਿਬ ਉਹਨਾਂ ਦੇ ਵੱਲੋਂ ਫਸੀਲ ਤੋਂ ਸੰਦੇਸ਼ ਨਹੀਂ ਦਿੱਤਾ ਗਿਆ, ਜਿਹੜੇ ਧੁੰਮਾ ਸਾਹਿਬ ਨੇ ਉਹਨਾਂ ਨੇ ਸੰਦੇਸ਼ ਮੀਡੀਆ ਦੇ ਜ਼ਰੀਏ ਆਪਣਾ ਸਾਂਝਾ ਕੀਤਾ। ਇਸ ਤੋਂ ਇਲਾਵਾ ਵੱਡੇ ਪੱਧਰ ਦੇ ਉੱਪਰ ਘੱਲੂਘਾਰੇ ਦੇ ਦੌਰਾਨ ਬਾਜ਼ਾਰ ਵੀ ਬੰਦ ਰਹੇ, ਸੰਗਤ ਬੜੇ ਵੱਡੇ ਪੱਧਰ ਤੇ ਸੀ ਤੇ ਸਿਕਿਉਰਿਟੀ ਵੀ ਬੜੇ ਵੱਡੇ ਪੱਧਰ ਤੇ ਅੱਜ ਲਗਾਈ ਗਈ। ਕਿਵੇਂ ਦੇਖਦੇ ਹੋ, ਤੁਹਾਡੇ ਪੱਤਰਕਾਰੀ ਦੇ ਪੇਸ਼ੇ ਦੇ ਦੌਰਾਨ ਤੁਸੀਂ ਇਸ ਤਰ੍ਹਾਂ ਦੇ ਕਦੇ ਹਾਲਾਤ ਦੇਖੇ ਜਾਂ ਕਿਵੇਂ ਇਸ ਨੂੰ ਇਸ ਵਾਰ ਦੇ ਘੱਲੂਘਾਰੇ ਨੂੰ ਵੱਖਰਾ ਵੇਖਦੇ ਹੋ ਤੁਸੀਂ?
ਪਰ ਬਹੁਤ ਅਹਿਮ ਤੇ ਸੰਵੇਦਨਸ਼ੀਲ ਮੁੱਦਾ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ ਕਿ ਇੰਨਾ ਵੱਡਾ ਸੰਤਾਪ ਹੋ ਗਿਆ ਸਿੱਖ ਭਾਈਚਾਰੇ ਨੇ, ਪੰਜਾਬੀ ਭਾਈਚਾਰੇ ਨੇ, ਕੌਮ ਨੇ, ਕਿ ਕਿਸ ਕਦਰ ਜਦੋਂ ਆਪਾਂ ਉਸ ਘੱਲੂਘਾਰੇ ਦੀ ਗੱਲ ਕਰ ਰਹੇ ਹਾਂ ਜਦੋਂ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਨੇ ਟੈਂਕਾਂ ਨਾਲ ਚੜ੍ਹਾਈਆਂ ਕੀਤੀਆਂ, ਸੈਂਕੜੇ ਜਿਹੜੇ ਹੈਗੇ ਲੋਕ ਉਹਨਾਂ ਨੂੰ ਸ਼ਹਾਦਤ ਦੇਣੀ ਪਈ, ਜਿਹਨਾਂ 'ਚ ਬੱਚੇ, ਔਰਤਾਂ, ਵੱਖ-ਵੱਖ ਉਮਰਾਂ ਦੇ ਲੋਕ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਜਨਰਲ ਸ਼ਬੇਗ ਸਿੰਘ, ਹੋਰ ਇਸ ਤਰ੍ਹਾਂ ਦੇ ਕਈ ਵੱਡੇ ਕੱਦਾਵਰ ਨਾਮਵਰ ਆਗੂ ਉੱਥੇ ਸ਼ਹਾਦਤਾਂ ਦੇ ਗਏ।
ਜੀ
ਔਰ ਸਾਡਾ ਜਿਹੜਾ ਪਵਿੱਤਰ ਸਥਾਨ ਸੀ ਕਿਸ ਕਦਰ ਉਹ ਲਹੂ ਦੇ ਨਾਲ ਰੰਗਿਆ ਗਿਆ, ਇਹ ਦਾਸਤਾਨ ਤਾਂ ਸਦੀਆਂ ਤੱਕ ਵੀ ਨਹੀਂ ਭੁਲਾਈ ਜਾ ਸਕਦੀ। ਉਸ ਮੌਕੇ ਦੇ ਉੱਤੇ ਜਦੋਂ ਉਸ ਯਾਦ ਦੇ ਵਿੱਚ ਅਸੀਂ ਅੱਜ ਦੀ ਗੱਲ ਕਰ ਰਹੇ ਹਾਂ, ਸਮਾਗਮ ਕਰਨ ਦੀ ਗੱਲ ਕਰ ਰਹੇ ਹਾਂ, ਸਨਮਾਨ ਦੀ ਗੱਲ ਕਰ ਰਹੇ ਹਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਲਈ, ਉਸ ਵੇਲੇ ਕਿਸ ਕਦਰ ਜਿਹੜੀਆਂ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਕਿਸ ਤਰ੍ਹਾਂ ਦਾ ਮਾਹੌਲ ਸਿਰਜਿਆ। ਔਰ ਖਾਸ ਤੌਰ ਤੇ ਜੋ ਤੁਸੀਂ ਗੱਲ ਕੀਤੀ ਹੈ, ਇੱਕ ਵੱਡਾ ਸੁਨੇਹਾ ਇਸ ਗੱਲ ਦਾ ਗਿਆ ਹੈ ਅੱਜ ਦੇ ਘੱਲੂਘਾਰਾ ਦਿਵਸ ਦੇ ਨਾਲ ਕਿ ਸਮੁੱਚੀ ਸਿੱਖ ਕੌਮ ਨੂੰ ਅਕਾਲ ਤਖਤ ਦੇ ਜਿਹੜੇ ਮੌਜੂਦਾ ਜਥੇਦਾਰ ਹੈ, ਐਕਟਿੰਗ ਜਥੇਦਾਰ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ, ਪ੍ਰਵਾਨ ਨਹੀਂ ਹੈ। ਘੱਲੂਘਾਰਾ ਦਿਵਸ ਨੇ ਮੋਹਰ ਲਾਤੀ ਇਸ ਗੱਲ ਦੇ ਉੱਤੇ। ਦੇਖੋ ਕਿਸ ਤਰ੍ਹਾਂ ਕਈ ਵਾਰੀ ਸਾਡੀਆਂ ਸੰਸਥਾਵਾਂ ਫੈਸਲੇ ਨਹੀਂ ਕਰ ਪਾਉਂਦੀਆਂ
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੈਸਲਾ ਨਹੀਂ ਕਰ ਸਕੀ ਕਿ ਇਸ ਮੁੱਦੇ ਤੇ ਕੀ ਕੀਤਾ ਜਾਏ, ਵੱਖ-ਵੱਖ ਸਿੱਖ ਜਥੇਬੰਦੀਆਂ 'ਚ ਕੋਈ ਸਹਿਮਤੀ ਨਹੀਂ ਹੋ ਸਕੀ।
ਹੂੰ
ਪਰ ਕਿਸ ਤਰ੍ਹਾਂ ਸਿੱਖ ਕੌਮ ਦੀ ਗੱਲ ਕਰ ਲਈਏ, ਭਾਈਚਾਰੇ ਦੀ ਗੱਲ ਕਰ ਲਈਏ, ਇੱਕ ਅਜਿਹਾ ਮੁਕਾਮ ਜਾਂ ਅਜਿਹਾ ਮੌਕਾ ਆ ਗਿਆ ਜਿਸ ਨੇ ਗੱਲ ਤੈਅ ਕਰਤੀ ਕਿ ਗੜਗੱਜ ਸਾਹਿਬ ਸਮੁੱਚੀ ਸਿੱਖ ਕੌਮ ਨੂੰ ਅਕਾਲ ਤਖਤ ਦੇ ਜਥੇਦਾਰ ਤੌਰ ਤੇ ਪ੍ਰਵਾਨ ਨਹੀਂ ਹੈ।
ਹੂੰ।
ਜੇਕਰ ਉਹ ਪ੍ਰਵਾਨ ਹੁੰਦੇ ਤਾਂ ਜੋ ਅੱਜ ਆਪਾਂ ਜ਼ਿਕਰ ਕਰ ਰਹੇ ਹਾਂ, ਸਾਨੂੰ ਇਹ ਗੱਲ ਕਹਿਣ ਦਾ ਮੌਕਾ ਨਾ ਮਿਲਦਾ ਕਿ ਗਿਆਨੀ ਗੜਗੱਜ ਹੋਣਾਂ ਨੇ ਅੱਜ ਐਡੇ ਵੱਡੇ ਅਹਿਮ, ਜੋ ਸਿੱਖ ਕੌਮ ਦਾ ਮੈਂ ਕਹਿੰਦਾ ਕਿ ਸਦੀਆਂ ਤੱਕ ਨਹੀਂ ਭੁਲਾਇਆ ਜਾਣ ਵਾਲਾ ਮੌਕਾ, ਉਸ ਮੌਕੇ ਦੇ ਉੱਤੇ ਉਹ ਇੰਨਾ ਨਹੀਂ ਕਰ ਸਕੇ ਕਿ ਜਿਨ੍ਹਾਂ ਪਰਿਵਾਰਾਂ ਨੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਅੱਗੇ ਜਿਹੜੇ ਵਾਰਿਸ ਹੈ ਉਹਨਾਂ ਨੂੰ ਸਨਮਾਨ ਕਰਨ ਦੀ ਗੱਲ ਹੈ, ਸਨਮਾਨ ਨਹੀਂ ਕਰ ਸਕੇ।
ਹੂੰ ਬਿਲਕੁਲ।
ਦੋ ਗੱਲਾਂ ਉੱਭਰ ਕੇ ਸਾਹਮਣੇ ਆ ਗਈਆਂ। ਇੱਕ ਤਾਂ ਉਹ ਸਾਰਾ ਕੁਝ ਜਿਹੜਾ ਹੈਗਾ ਤੌਰ ਤਰੀਕਾ, ਢੰਗ ਤਰੀਕਾ, ਪਰੰਪਰਾਵਾਂ ਬਦਲ ਗਈਆਂ। ਅਕਾਲ ਤਖਤ ਦੇ ਜਥੇਦਾਰ ਵੱਲੋਂ ਸਨਮਾਨ ਕਰਨ ਦੀ ਗੱਲ ਹੁੰਦੀ ਸੀ, ਉਹ ਨਹੀਂ ਹੋ ਸਕਿਆ, ਨਹੀਂ ਹੋਇਆ। ਕਿਉਂ ਨਹੀਂ ਹੋਇਆ, ਸਿੱਖ ਭਾਈਚਾਰਾ ਵੀ ਜਾਣਦਾ ਹੈ, ਜਿਹੜੇ ਦਰਸ਼ਕ ਸੁਣ ਰਹੇ ਆ ਉਹ ਵੀ ਜਾਣਦੇ ਆ, ਤੇ ਆਪਾਂ ਜਿਹੜੇ ਜੇ ਜਰਨਲਿਸਟ ਗੱਲ ਕਰ ਰਹੇ ਆ ਸਾਨੂੰ ਵੀ ਪਤਾ ਹੈ ਕਿ ਕਿਸ ਕਦਰ ਦਮਦਮੀ ਟਕਸਾਲ, ਕੁਝ ਹੋਰ ਸਿੱਖ ਜਥੇਬੰਦੀਆਂ ਨੇ ਵਿਰੋਧ ਕੀਤਾ ਕਿ ਗਿਆਨੀ ਗੜਗੱਜ ਪ੍ਰਵਾਨਿਤ ਜਥੇਦਾਰ ਨਹੀਂ ਹੈ, ਇਹਨਾਂ ਦੇ ਹੱਥੋਂ ਸਨਮਾਨ ਨਹੀਂ ਹੋ ਪਾਏਗਾ, ਨਹੀਂ ਲਵਾਂਗੇ ਸਨਮਾਨ।
ਹੂੰ
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪਰਿਵਾਰ ਦੇ ਜਿਹੜੇ ਲੋਕ ਹੈ ਉਹਨਾਂ ਨੇ ਮਨਾ ਕਰਤਾ। ਇੱਦਾਂ ਹੀ ਸ਼ਹੀਦਾਂ ਦੇ ਜਿਹੜੇ ਪਰਿਵਾਰ ਆ ਹੋਰ ਕਈਆਂ ਵੱਲੋਂ ਮਨਾ ਕੀਤਾ ਗਿਆ। ਔਰ ਇਹ ਪਹਿਲਾ ਮੌਕਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਪਿਛਲੇ ਦਿਨਾਂ 'ਚ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਕਿੱਦਾਂ ਦਾ ਸਮਾਗਮ ਹੋਇਆ ਸੀ ਤੇ ਗੜਗੱਜ ਸਾਹਿਬ ਉੱਥੇ ਸਨਮਾਨ ਦੇਣ ਦੇ ਲਈ ਜਦੋਂ ਉੱਠੇ ਤਾਂ ਉੱਥੋਂ ਅੱਗਿਓਂ ਇੱਕ ਸਿੰਘ ਉੱਠਿਆ, ਉਹਨੇ ਕਹਿਤਾ ਕਿ ਨਹੀਂ, ਇਹਨਾਂ ਦੇ ਹੱਥੋਂ ਪ੍ਰਵਾਨ ਨਹੀਂ ਹੋਏਗਾ ਕਿਉਂਕਿ ਸਿੱਖ ਕੌਮ ਨੂੰ ਜਥੇਦਾਰ ਦੇ ਤੌਰ ਤੇ ਪ੍ਰਵਾਨਿਤ ਨਹੀਂ ਹੈ। ਤਾਂ ਗੜਗੱਜ ਸਾਹਿਬ ਆਪਣੇ ਆਪ ਹੀ ਪਿੱਛੇ ਹਟ ਗਏ ਸੀ ਤੇ ਕਿਸੇ ਹੋਰ ਵੱਲੋਂ ਸਨਮਾਨ ਕੀਤਾ ਗਿਆ। ਹੁਣ ਇਸ ਤਰ੍ਹਾਂ ਦਾ ਹੀ ਵਰਤਾਰਾ ਅੱਜ ਵਾਪਰਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਲਗਾਤਾਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਉਹਨਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ। ਟਕਸਾਲ ਦੇ ਜਿਹੜੇ ਮੁਖੀ ਹੈ ਬਾਬਾ ਧੁੰਮਾ, ਉਹਨਾਂ ਨਾਲ ਵੀ ਮੁਲਾਕਾਤ ਕੀਤੀ, ਕਿ ਹੋਰਾਂ ਨਾਲ ਵੀ ਮੁਲਾਕਾਤਾਂ ਕੀਤੀਆਂ ਔਰ akalidal ਵੱਲੋਂ ਸਪਸ਼ਟ ਤੌਰ ਤੇ ਸੁਨੇਹਾ ਦਿੱਤਾ ਗਿਆ ਕਿ ਵੀ ਇਸ ਤਰ੍ਹਾਂ ਫਿਰ ਕੁਝ ਜਥੇਬੰਦੀਆਂ ਦੇ ਕਹਿਣ ਦੇ ਨਾਲ ਇਹ ਨਹੀਂ ਹੋਏਗਾ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ ਉਹਨਾਂ ਦੇ ਕਹਿਣ ਮੁਤਾਬਕ ਲੱਗੇਗਾ ਜਾਂ ਉਹਨਾਂ ਦੇ ਕਹਿਣ ਮੁਤਾਬਕ ਕਿਸੇ ਨੂੰ ਸਨਮਾਨਿਤ ਕੀਤਾ ਜਾਏਗਾ। ਕਹਿੰਦੇ ਅੱਜ ਇਹ ਜਥੇਦਾਰ ਨੇ, ਕੱਲ੍ਹ ਕੋਈ ਹੋਰ ਜਥੇਦਾਰ ਹੋਏਗਾ। ਸੋ akalidal ਨੇ ਵੀ ਕੋਸ਼ਿਸ਼ ਕੀਤੀ ਗੜਗੱਜ ਸਾਹਿਬ ਦੀ ਹਮਾਇਤ 'ਚ ਖੜ੍ਹੇ ਹੋਣ ਦੀ ਕਿ ਇਹੀ ਜਥੇਦਾਰ ਹੈ, ਇਹੀ ਸਨਮਾਨ ਕਰਨਗੇ। ਇਹਦੇ ਬਾਵਜੂਦ ਉਹ ਦਿਨ ਉਹ ਮੌਕਾ ਨਸੀਬ ਹੀ ਨਹੀਂ ਹੋਇਆ ਗੜਗੱਜ ਸਾਹਿਬ ਨੂੰ ਆਪਣੇ ਹੱਥਾਂ ਨਾਲ ਸਨਮਾਨ ਕਰਨ ਦਾ। ਔਰ ਇਹ ਵੱਖਰੀ ਗੱਲ ਹੈ ਕਿ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਹੈ ਧਾਮੀ ਸਾਹਿਬ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਵੱਲੋਂ ਸਨਮਾਨ ਕੀਤਾ ਗਿਆ ਉਹਨਾਂ ਪਰਿਵਾਰਾਂ ਦਾ।
ਹੁਣ ਮੀਡੀਆ 'ਚ ਬੋਲਚਾਲ ਦੀ ਭਾਸ਼ਾ 'ਚ ਕਿਹਾ ਜਾਂਦਾ ਹੈ ਕਿ ਜੀ ਟਕਰਾਅ ਟਲ ਗਿਆ, ਟਾਲਿਆ ਗਿਆ, ਟਕਰਾਅ ਟਲ ਗਿਆ।
ਜੀ।
ਟਕਰਾਅ ਨਹੀਂ ਟਲਿਆ, ਇੱਕ ਲਕੀਰ ਖਿੱਚੀ ਗਈ ਹੈ ਅੱਜ ਦੇ ਦਿਨ ਦੇ ਉੱਤੇ ਕਿ ਇਹ ਜਥੇਦਾਰ ਸਮੁੱਚੇ ਤੌਰ ਤੇ ਸਿੱਖ ਕੌਮ ਨੂੰ ਪ੍ਰਵਾਨ ਨਹੀਂ ਹੈ। ਸੋ ਕੀ ਟਲਿਆ?
ਹੂੰ
ਕੀ ਜਿਹੜੇ ਸਿੰਘਾਂ ਨੇ ਉਸ ਦੌਰ 'ਚ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਤਾਂ ਸਦੀਵੀ ਹੈ।
ਬਿਲਕੁਲ।
ਸਿੰਘ ਸਾਹਿਬ ਦਾ ਸਨਮਾਨ ਸਾਰੇ ਕਰਦੇ ਆ, ਅਕਾਲ ਤਖਤ ਦਾ ਸਨਮਾਨ ਬਾਰੇ ਕੋਈ ਦੋ ਰਾਏ ਹੀ ਨਹੀਂ। ਪਰ ਕੀ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ, ਉਹਨਾਂ ਦੇ ਹੱਥੋਂ ਸਨਮਾਨ ਹੋਣ ਦੇ ਨਾਲ ਹੀ ਜਿਹੜੀ ਸ਼ਹਾਦਤਾਂ ਜਿਹੜੀਆਂ ਦਿੱਤੀਆਂ ਗਈਆਂ, ਉਹਨਾਂ ਪਰਿਵਾਰਾਂ ਤੇ ਮੋਹਰ ਲੱਗੇਗੀ ਕਿ ਵੀ ਇਹਨਾਂ ਨੇ ਸ਼ਹਾਦਤਾਂ ਦਿੱਤੀਆਂ? ਉਹ ਤਾਂ ਕਿਸੇ ਇਨਾਮ ਦੇ, ਕਿਸੇ ਸਨਮਾਨ ਦੇ ਮੁਹਤਾਜ ਨਹੀਂ ਹੈ।
ਬਿਲਕੁਲ।
ਜੋ ਕੁਝ ਵਾਪਰਿਆ ਜਾਂ ਅਜੀਬ ਕਿਸਮ ਦਾ ਵਾਪਰ ਗਿਆ ਸਾਰਾ ਵਰਤਾਰਾ, ਕਿਸ ਤਰ੍ਹਾਂ ਐਸਜੀਪੀਸੀ ਦੇਖੇਗੀ, ਕਿਸ ਤਰ੍ਹਾਂ ਸਿੱਖ ਸੰਸਥਾਵਾਂ ਦੇਖਣਗੀਆਂ, ਸਾਰੀ ਦੁਨੀਆ ਨੇ ਦੇਖਿਆ ਕਿ ਗੜਗੱਜ ਸਾਹਿਬ ਸਨਮਾਨ ਨਹੀਂ ਕਰ ਸਕੇ।
ਹੂੰ
ਔਰ ਜਥੇਦਾਰ ਧੁੰਮਾ ਨੇ ਇਹ ਗੱਲ ਕਹੀ ਹੈ ਕਿ ਜੀ ਧਾਮੀ ਸਾਹਿਬ ਨੇ ਸਥਿਤੀ ਸੰਭਾਲ ਲਈ। ਧੁੰਮਾ ਸਾਹਿਬ ਤਾਂ ਕਹਿਣਗੇ ਕਿ ਧਾਮੀ ਸਾਹਿਬ ਨੇ ਸਥਿਤੀ ਸੰਭਾਲ ਲਈ, ਧਾਮੀ ਸਾਹਿਬ ਨੇ ਸਥਿਤੀ ਨਹੀਂ ਸੰਭਾਲ ਲਈ।
ਜੀ।
ਅਜਿਹੀ ਸਥਿਤੀ ਬਣ ਗਈ ਹੈ ਕਿ ਅੱਗੇ ਭਵਿੱਖ 'ਚ ਸੰਭਾਲੀ ਜਾਏਗੀ ਕਿ ਨਹੀਂ ਸੰਭਾਲੀ ਜਾਏਗੀ, ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਸੋ ਅੱਜ ਦੇ ਘੱਲੂਘਾਰਾ ਦਿਵਸ ਦੇ ਉੱਤੇ ਜਿੱਥੇ ਸ਼ਹੀਦਾਂ ਨੂੰ ਸਨਮਾਨ ਕਰਨ ਦੀ ਗੱਲ, ਉਸ ਘੱਲੂਘਾਰੇ ਦੇ ਮੌਕੇ ਤੇ ਆਪਾਂ ਉਹਨਾਂ ਗੱਲਾਂ ਨੂੰ, ਉਹਨਾਂ ਮੰਦਭਾਗੀਆਂ ਘਟਨਾਵਾਂ ਨੂੰ, ਵਰਤਾਰੇ ਨੂੰ ਚੇਤੇ ਕੀਤਾ ਕਿ ਕਿਸ ਕਦਰ ਆਪਣੀ ਕੌਮ ਦੀ ਸਰਕਾਰ ਹੋਵੇ, ਫੈਸਲੇ ਲਏ ਗਏ ਹੋਣ, ਸਦੀਆਂ ਤੱਕ ਮਾਫੀਆਂ ਮੰਗਣ ਤਦ ਵੀ ਜਿਹੜੀ ਹੈਗੀ ਹੈ ਇਹਦੀ ਪੂਰਤੀ ਨਹੀਂ ਹੁੰਦੀ।
ਹੂੰ ਜੀ ਜੀ
ਜੋ ਚੀਜ਼ ਜਾਂ ਜੋ ਦਰਦ ਜਿਹੜਾ ਸਿੱਖ ਭਾਈਚਾਰੇ ਦੇ ਮਨ ਦੇ ਵਿੱਚ ਇਹਦੇ ਨਾਲ ਪੈਦਾ ਹੋਇਆ, ਉਹ ਤੇ ਰਹੇਗਾ ਹੀ ਰਹੇਗਾ, ਭੁਲਾਇਆ ਨਹੀਂ ਜਾ ਸਕਦਾ। ਸਿਰਫ ਅੱਜ ਦੇ ਘੱਲੂਘਾਰਾ ਦਿਵਸ ਨਾਲ ਸੰਬੰਧਿਤ ਜੇ ਆਪਾਂ ਗੱਲ ਕਰੀਏ ਤਾਂ ਉਸ ਨੇ ਵੀ ਤੈਅ ਕਰ ਦਿੱਤਾ ਕਿ ਗੜਗੱਜ ਸਾਹਿਬ ਇਹ ਠੀਕ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਵੀ ਮਿਲੇ ਹੈ, ਸਿੱਖ ਕੌਮ ਨੂੰ ਇਕੱਠੇ ਹੋਣ ਦੀ ਗੱਲ ਵੀ ਕਰਦੇ ਹੈ, ਸੁਨੇਹਾ ਵੀ ਦਿੰਦੇ ਹੈ, ਪਰ ਉਹ ਸਿੱਖ ਕੌਮ ਦੇ ਜਿਹੜੀਆਂ ਸਾਰੀਆਂ ਪੰਥਕ ਜਥੇਬੰਦੀਆਂ ਉਹਨਾਂ ਨੂੰ ਇਸ ਤਰ੍ਹਾਂ ਪ੍ਰਵਾਨ ਨਹੀਂ ਹੈ ਜਥੇਦਾਰ ਦੇ ਤੌਰ ਤੇ। ਸੋ ਵੱਡਾ ਸਵਾਲੀਆ ਨਿਸ਼ਾਨ ਭਵਿੱਖ ਦੇਖਿਆ ਜਾਏਗਾ ਕਿ ਸਿੱਖ ਕੌਮ ਕੀ ਦਿਸ਼ਾ ਨਿਰਦੇਸ਼ ਤੈਅ ਕਰਦੀ ਹੈ ਇਸ ਮੁੱਦੇ ਨੂੰ ਲੈ ਕੇ। ਜੀ
ਜੀ ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਹੁਣ ਗੱਲ ਪੰਜਾਬ ਦੀ ਸਿਆਸਤ ਦੀ ਕਰਦੇ ਹਾਂ ਤੇ ਇਸ ਸਮੇਂ ਪੰਜਾਬ ਦੀ ਸਿਆਸਤ ਹੈ ਜਿਹੜੀ ਉਹ ਟੋਟਲੀ ਲੁਧਿਆਣਾ ਦੇ ਆਲੇ ਦੁਆਲੇ ਘੁੰਮ ਰਹੀ ਹੈ, ਕਿਉਂਕਿ ਆਪਾਂ ਜਾਣਦੇ ਹਾਂ ਕਿ ਇਸ ਮਹੀਨੇ ਇਲੈਕਸ਼ਨ ਹੈ। ਤਾਂ ਅਜਿਹੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੁਣਾਂ ਨੂੰ ਸੰਮਨ ਜਾਰੀ ਹੁੰਦੇ ਨੇ ਵਿਜੀਲੈਂਸ ਤੇ ਐਸਐਸਪੀ ਦੇ ਵੱਲੋਂ। ਕੁਝ ਹੀ ਸਮੇਂ ਬਾਅਦ ਖਬਰ ਆਉਂਦੀ ਹੈ ਕਿ ਐਸਐਸਪੀ ਸਸਪੈਂਡ ਕਰ ਦਿੱਤੇ ਜਾਂਦੇ ਨੇ। ਕਿਹਾ ਇਹ ਵੀ ਜਾ ਰਿਹਾ ਕਿ ਜਿਹੜੇ ਐਸਐਸਪੀ ਨੇ ਉਹ ਭਾਰਤ ਭੂਸ਼ਣ ਆਸ਼ੂ ਆਸ਼ੂ ਦੇ ਖਾਸ ਨੇ, ਪਰ ਆਸ਼ੂ ਜੀ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਸਰਕਾਰ ਘਬਰਾਈ ਹੋਈ ਹੈ, ਇਸ ਕਰਕੇ ਅਜਿਹੀਆਂ ਚੀਜ਼ਾਂ ਕਰ ਰਹੀ ਹੈ ਕਿ ਪਹਿਲਾਂ ਸੰਮਨ ਜਾਰੀ ਕਰਾਏ, ਫਿਰ ਐਸਐਸਪੀ ਨੂੰ ਸਸਪੈਂਡ ਕਰਤਾ। ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੇ ਸੰਮਨ ਜਾਰੀ ਹੋਣੇ, ਉਸ ਤੋਂ ਬਾਅਦ ਸਰਕਾਰ ਦੀ ਜਿਹੜੀ ਕਾਰਵਾਈ ਹੈ ਤੇ ਉਸ ਸਮੇਂ ਜਦੋਂ ਲੁਧਿਆਣਾ ਦੇ ਵਿੱਚ ਚੋਣ ਹੋਵੇ?
ਇਹ ਬੜਾ ਅਜੀਬ ਇਤਫਾਕ ਹੈ ਕਿ ਐਸਐਸਪੀ ਵੱਲੋਂ congress ਪਾਰਟੀ ਜਿਹੜੇ ਉਮੀਦਵਾਰ ਹੈ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ ਆਸ਼ੂ, ਉਹਨਾਂ ਨੂੰ ਸੰਮਨ ਜਾਰੀ ਕੀਤੇ ਗਏ ਵਿਜੀਲੈਂਸ ਵੱਲੋਂ ਔਰ ਉਹਦਾ ਤਿੱਖਾ ਵਿਰੋਧ ਹੋਇਆ। ਇਸ ਕਦਰ ਵਿਰੋਧ ਹੋਇਆ ਕਿ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਐਸਐਸਪੀ ਵੱਲੋਂ ਸੰਮਨ ਜਾਰੀ ਕੀਤੇ ਗਏ ਹੈ, ਉਹਨਾਂ ਨੂੰ ਜਿਹੜਾ ਹੈਗਾ ਮੁਅੱਤਲ ਕਰ ਦਿੱਤਾ ਗਿਆ।
ਹੂੰ
ਸੋ ਵੱਡਾ ਜਿਹੜਾ ਹੈਗਾ ਮਾਮਲਾ ਇਸ ਮਾਮਲੇ 'ਚ ਉੱਭਰ ਕੇ ਸਾਹਮਣੇ ਆਇਆ, ਕਿਉਂਕਿ ਇੱਥੋਂ ਇਹ ਗੱਲ ਇਹ ਸਾਫ਼ ਹੁੰਦੀ ਹੈ ਕਿ ਲੁਧਿਆਣਾ ਦੀ ਜਿਹੜੀ ਜ਼ਿਮਨੀ ਚੋਣ ਹੈ, ਕੇਵਲ ਲੁਧਿਆਣਾ ਦੀ ਜ਼ਿਮਨੀ ਚੋਣ ਨਹੀਂ, ਜਿਹਦਾ ਅਕਸਰ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਰਾਹ ਜਿਹੜੀ ਆ ਰਹੀ ਵੀਹ ਸੌ ਸਤਾਈ ਦੀ ਜਨਰਲ ਵਿਧਾਨ ਸਭਾ ਦੀ ਚੋਣ ਆ ਪੰਜਾਬ ਦੀ, ਰਾਹ ਉਸ ਪਾਸੇ ਵੱਲ ਨੂੰ ਜਾਂਦੇ ਆ। ਸੋ ਕੋਈ ਪਾਰਟੀ ਇਸ ਮਾਮਲੇ 'ਚ ਆਪਣੀ ਕਸਰ ਨਹੀਂ ਛੱਡਣਾ ਚਾਹੁੰਦੀ। ਜੋ ਸਥਿਤੀ ਵਾਪਰੀ ਹੈ, ਆਸ਼ੂ ਉਹਨਾਂ ਨੇ ਆਪਣੇ ਨਾਲ ਆਪਣੇ ਹੋਰ ਸਾਥੀਆਂ ਨੂੰ ਲਿਆ, ਬਕਾਇਦਾ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਰਕੇ ਉਹਨੇ ਚੁਣੌਤੀ ਦਿੱਤੀ ਕਿ ਜਦੋਂ ਮੇਰੇ ਘਰ 'ਚ ਸੰਮਨ ਪਹੁੰਚੇ, ਮੇਰੇ ਪਰਿਵਾਰ ਦੇ ਮੈਂਬਰਾਂ ਨੇ ਕਹਿਤਾ ਕਿ ਉਹ ਤਾਂ ਇਲੈਕਸ਼ਨ 'ਚ ਬਿਜ਼ੀ ਹੈ, ਤੇ ਆਸ਼ੂ ਉਹਨਾਂ ਨੇ ਆਪ ਵੀ ਇਹ ਗੱਲ ਸਪਸ਼ਟ ਕਰਤੀ ਕਿ ਉੱਨੀ ਜੂਨ ਤੱਕ ਮੈਂ ਕਿਸੇ ਵੀ ਪੇਸ਼ੀ ਅੱਗੇ ਭੁਗਤਣ ਲਈ ਤਿਆਰ ਨਹੀਂ, ਨਾ ਹੀ ਜਾਵਾਂਗਾ।
ਹੂੰ
ਸਭ ਤੋਂ ਪ੍ਰਾਇੋਰਟੀ ਮੇਰੇ ਲਈ ਇਲੈਕਸ਼ਨ ਹੈ। ਔਰ ਅਜੀਬ ਇਤਫਾਕ ਇਸ ਕਰਕੇ ਵੀ ਕਿਹਾ ਜਾ ਰਿਹਾ ਕਿ ਜਦੋਂ ਜਿਹੜੇ ਵਿਜੀਲੈਂਸ ਦੇ ਐਸਐਸਪੀ ਨੇ ਸੰਮਨ ਜਾਰੀ ਕੀਤੇ, ਪਤਾ ਉਹਨੂੰ ਵੀ ਸੀ, ਇਹ ਤਾਂ ਹੈ ਨਹੀਂ ਕੋਈ ਆਸ਼ੂ ਉਹਨਾਂ ਨੇ ਅਚਾਨਕ ਐਡੀ ਵੱਡੀ ਕੋਈ ਗੱਲ ਕਰਤੀ ਕਿ ਜਿਹੜੀ ਸਾਰੇ ਪੰਜਾਬ ਲਈ ਜਾਂ ਕਿਸੇ ਖਾਸ ਵਰਗ ਲਈ ਖਤਰਾ ਖੜਾ ਹੋ ਗਿਆ ਕਿ ਪੇਸ਼ੀ ਲਾਜ਼ਮੀ ਹੋਈ।
ਜੀ
ਐਨ ਉਸ ਮੌਕੇ ਦੇ ਉੱਤੇ ਸੰਮਨ ਜਿਹੜੇ ਜਾਰੀ ਕਰਨੇ, ਹੁਣ ਜਿਹੜੇ ਵਿਰੋਧੀ ਹੈ, ਆਸ਼ੂ ਦੇ ਵਿਰੋਧੀ ਹੈ, ਉਹ ਇਹ ਕਹਿ ਰਹੇ ਕਿ ਐਸਐਸਪੀ ਨੇ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਕੀਤਾ ਤਾਂ ਕਿ ਜਿਹੜਾ ਆਸ਼ੂ ਹੈ ਉਸ ਨੂੰ ਇਲੈਕਸ਼ਨ ਜਿਸ ਦਾ ਲਾਹਾ ਮਿਲ ਸਕੇ।
ਹੂੰ
ਦੂਜੇ ਪਾਸੇ ਜਿਹੜਾ ਹੈਗਾ ਐਸਐਸਪੀ ਜਿਸ ਕਦਰ ਕਾਰਵਾਈ ਹੋਈ ਹੈ, ਇਹ ਤੋਂ ਇਹ ਵੀ ਅੰਦਾਜ਼ਾ ਲੱਗਦਾ ਕਿ ਪ੍ਰਸ਼ਾਸਕੀ ਪੱਧਰ ਤੇ ਜੋ ਸਟੈਪ ਲਿਆ ਗਿਆ, ਸਰਕਾਰ ਵੱਲੋਂ ਵੀ ਉਸ ਨੂੰ ਪੂਰੀ ਤਰ੍ਹਾਂ ਰੱਦ ਕੀਤਾ ਗਿਆ, ਕਿਉਂਕਿ ਚੋਣਾਂ ਦੇ ਚੱਲਦਿਆਂ ਇੱਕ ਉਮੀਦਵਾਰ, ਔਰ ਉਮੀਦਵਾਰ ਵੀ ਉਹ ਉਮੀਦਵਾਰ ਹੈ ਜਿਹੜਾ ਮੁੱਖ ਵਿਰੋਧੀ ਧਿਰ ਦਾ ਉਮੀਦਵਾਰ ਹੈ ਔਰ ਜਿਹੜਾ ਕਾਂਟੇ ਦੀ ਟੱਕਰ ਦੇ ਰਿਹਾ।
ਜੀ
ਇੱਕ ਪਾਸੇ ਦੇਖੋ ਆਪ ਦੇ ਉਮੀਦਵਾਰ ਹੈ ਸੰਜੀਵ ਅਰੋੜਾ, ਦੂਜੇ ਪਾਸੇ ਆਸ਼ੂ, ਤੀਜੇ ਪਾਸੇ ਭਾਜਪਾ ਦੇ ਉਮੀਦਵਾਰ ਹੈ ਤੇ ਫਿਰ congress ਦੇ ਸ਼੍ਰੋਮਣੀ akalidal ਦੇ ਉਮੀਦਵਾਰ ਹੈ। ਸੋ ਜਿਹੜੀ ਮੁੱਖ ਟੱਕਰ ਅੱਜ ਦੀ ਤਰੀਕ 'ਚ ਵੀ ਇਹ ਮੰਨੀ ਜਾ ਰਹੀ ਹੈ ਕਿ ਆਪ ਤੇ congress ਹੈ। ਜੇ congress ਦੇ ਉਮੀਦਵਾਰ ਨੂੰ ਸੰਮਨ ਜਾਰੀ ਹੋਣਗੇ ਤਾਂ ਕੁਦਰਤੀ ਗੱਲ ਹੈ ਕਿ ਲੋਕਾਂ 'ਚ ਹਮਦਰਦੀ ਦਾ ਰੁਝਾਨ ਤਾਂ ਬਣੇਗਾ ਬਣੇਗਾ। ਹੁਣ ਜੋ ਤੀਰ ਚੱਲਿਆ, ਹਾਲਾਂਕਿ ਤੀਰ ਵਾਪਸ ਵੀ ਲੈ ਲਿਆ ਗਿਆ, ਇਹਦਾ ਕੀ ਨੈਗੇਟਿਵ ਪੋਜ਼ਿਟਿਵ ਇੰਪੈਕਟ ਪਏਗਾ, ਪਰ ਪਏਗਾ ਜ਼ਰੂਰ, ਕਿਉਂਕਿ ਦਿਨ ਥੋੜ੍ਹੀ ਰਹਿ ਗਿਆ। ਉੱਨੀ ਨੂੰ ਤਾਂ ਵੋਟਾਂ ਪੈਣੀਆਂ, ਜਦੋਂ ਆਪਾਂ ਗੱਲ ਕਰ ਰਹੇ ਹਾਂ ਛੇ ਤਰੀਕ ਜਿਹੜਾ ਹੈਗਾ, ਗਿਣਤੀ ਦੇ ਦਿਨਾਂ 'ਚ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਕਈ ਵਾਰੀ ਲੋਕਾਂ ਦੇ ਮਨਾਂ 'ਚ ਕੋਈ ਪਾਸੇ ਫੈਸਲਾ ਲੈਣ ਲਈ ਮਜਬੂਰ ਕਰਦੀਆਂ। ਪਰ ਦੇਖਿਆ ਜਾਏਗਾ ਕਿ ਸਵਾਲ ਆਸ਼ੂ ਦੇ ਖਿਲਾਫ ਵੀ ਉੱਠ ਰਿਹਾ ਕਿ ਜੀ ਉਹਦੇ ਨਾਲ ਸੰਬੰਧ, ਹਾਲਾਂਕਿ ਕੋਈ ਪਿਕਚਰ ਵੀ ਜਿਹੜੀ ਮੀਡੀਆ ਜਾਰੀ ਕੀਤੀ ਗਈ ਹੈ ਹੁਣ ਦੇਖੋ, ਪੋਲੀਟੀਕਲ ਪਾਰਟੀਆਂ ਦਾ ਤਾਂ ਇਹ ਰੁਝਾਨ ਹੁੰਦਾ ਨਾ, ਆਸ਼ੂ ਉਹਨਾਂ ਨੇ ਮੁਕਾਬਲੇ 'ਚ ਇੱਕ ਪਿਕਚਰ ਕਰਤੀ, ਦੇਖੋ ਜੀ ਸੰਜੀਵ ਅਰੋੜਾ ਨੂੰ ਮਿਲਦੇ ਹੋਏ ਆ।
ਜੀ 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 ਜੀ
ਹੁਣ ਕੌਣ ਸਹੀ ਹੈ, ਕੌਣ ਗਲਤ ਹੈ, ਜਿੱਦਾਂ ਆਪਾਂ ਅਕਸਰ ਦੇਖਦੇ ਹੁੰਦੇ ਆ, ਪੱਤੇ ਸਾਰਿਆਂ ਦੇ ਸਾਹਮਣੇ ਆ, ਆਪ ਵਾਲਿਆਂ ਨੇ ਵੀ ਖੋਲ੍ਹਤੇ ਪੱਤੇ, congress ਨੇ ਵੀ ਖੋਲ੍ਹਤੇ, ਤੇ ਫੈਸਲਾ ਫਿਰ ਵੀ ਘੁੰਮ ਘੁਮਾ ਕੇ ਲੁਧਿਆਣਾ ਦੇ ਜਿਹੜੇ ਜ਼ਿਮਨੀ ਚੋਣ ਲੜ ਰਹੇ ਜਿਹੜੇ ਵੋਟਰ ਹੈ, ਜਿਹਨਾਂ ਨੇ ਵੋਟਾਂ ਪਾਉਣੀਆਂ, ਉਹਨਾਂ ਤੇ ਨਿਰਭਰ ਕਰੇਗਾ।
ਹੂੰ
ਅੰਤਮ ਫੈਸਲਾ ਵੀ ਉਹਨਾਂ ਦਾ ਹੀ ਮੰਨਿਆ ਜਾਏਗਾ ਕਿ ਆਸ਼ੂ ਠੀਕ ਹੈ, ਐਸਐਸਬੀ ਠੀਕ ਹੈ, ਆਪ ਠੀਕ ਹੈ, ਜਾਂ ਭਾਜਪਾ ਇਹਦੇ 'ਚ ਕੋਈ ਨਵਾਂ ਰਾਹ ਅਖਤਿਆਰ ਕਰੇਗੀ।
ਬਿਲਕੁਲ ਜੀ। ਹੂੰ
ਜੀ
ਜੀ ਸਿੱਧੂ ਸਾਹਿਬ, ਅੱਗੇ ਵੀ ਥੋੜੇ ਸ਼ਬਦਾਂ ਦੇ ਵਿੱਚ ਚਰਚਾ ਜ਼ਰੂਰ ਕਰਾਂਗੇ ਕਿਉਂਕਿ ਵਿਸ਼ਾ ਅਹਿਮ ਹੈ, ਪਰ ਸਮਾਂ ਵੀ ਘੱਟ ਹੈ, ਕਿਉਂਕਿ ਕਹਿੰਦੇ ਇੱਥੇ ਵੀ ਹੁਣ ਦੋ ਧੜੇ ਜੇ ਬਣਦੇ ਨਜ਼ਰ ਆ ਰਹੇ ਨੇ। ਦੋ ਧੜੇ ਇਸ ਤਰ੍ਹਾਂ ਕਹਿੰਦੇ ਵੜਿੰਗ ਸਾਹਿਬ ਤੇ ਬਾਜਵਾ ਸਾਹਿਬ ਇੱਕ ਪਾਸੇ ਨੇ, ਪਰ ਚੰਨੀ ਸਾਹਿਬ ਤੇ ਗੁਰਜੀਤ ਰਾਣਾ ਨੇ ਜਿਹੜੇ ਉਹ ਇੱਕ ਪਾਸੇ ਨੇ। ਹੁਣ ਕਹਿੰਦੇ ਕਿ ਕਿਤੇ ਨਾ ਕਿਤੇ ਇਹ ਵੀ ਤੱਕੜੀ ਹੈ ਜਿਹੜੀ ਉਹ ਬਰਾਬਰ ਹੀ ਤੁਲ ਰਹੀ ਹੈ, ਕਿਉਂਕਿ ਲੀਡਰ ਦੋਨੋਂ ਪਾਸੇ ਹੀ ਵੱਡੇ ਨੇ। ਸੋ ਖੁੱਲੇ ਸੰਘਰਸ਼ ਦੇ ਦੇ ਵਿੱਚ congress ਕਿਸੇ ਨਾ ਕਿਤੇ ਦੋ ਫਾੜ ਨਜ਼ਰ ਆ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਇਹਦਾ ਜੋ ਵੀ ਨਤੀਜਾ ਹੋਏਗਾ ਉਸ ਦਾ ਇੰਪੈਕਟ ਆਸ਼ੂ ਹੁਣਾਂ ਤੇ ਜ਼ਰੂਰ ਪਏਗਾ, ਕਿਵੇਂ ਦੇਖਦੇ ਹੋ? ਕਿਉਂਕਿ congress ਅੱਜ ਤੱਕ ਦਾ ਰਿਕਾਰਡ ਹੈ, congress ਛੇਤੀ ਕਿਤਿਆਂ ਇਕੱਠੀ ਨਹੀਂ ਹੁੰਦੀ ਤੇ ਉਹੀ ਚੀਜ਼ ਦਿਖ ਰਹੀ ਹੈ ਇੱਥੇ ਵੀ।
ਦੇਖੋ, ਪਹਿਲਾਂ ਤਾਂ ਤੁਸੀਂ ਤੱਕੜੀ ਦਾ ਜ਼ਿਕਰ ਕੀਤਾ, ਆਪਾਂ ਤੱਕੜੀ ਦੀ ਗੱਲ ਹੀ ਕਰ ਲੈਂ। ਤੱਕੜੀ ਕਿਧਰੇ ਲੱਭਦੀ ਨਹੀਂ, ਚਾਹੇ ਉਹ ਆਸ਼ੂ ਲਈ ਹੋਵੇ ਚਾਹੇ akalidal ਲਈ ਹੋਵੇ, ਪਤਾ ਨਹੀਂ ਉਹ ਤੱਕੜੀ ਦਾ ਪਾਸਕੂ ਕਿੱਧਰ ਜਾਏਗਾ, ਉਹ ਤਾਂ ਲੁਧਿਆਣਾ ਦੇ ਲੋਕ ਹੀ ਦੱਸਣਗੇ।
ਜੀ ਜੀ
ਪਰ ਜਿੱਥੋਂ ਤੱਕ ਸਵਾਲ ਹੈ congress ਦਾ ਧੜੇਬੰਦੀ ਦਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, congress ਬਾਰੇ ਮੈਂ ਜਰਨਲਿਸਟ ਦੇ ਤੌਰ ਤੇ ਕਹਿ ਸਕਦਾ ਹਾਂ ਕਿ ਇਹਨਾਂ ਦੀ ਫੁੱਟ ਦੀ, ਆਪਸ ਦੀ ਲੜਾਈਆਂ ਝਗੜਾਂ ਦੀ ਐਸੀ ਲੰਬੀ ਹੀਰ ਹੈ, ਐਸੀ ਲੰਬੀ ਹੀਰ ਹੈ ਕਿ ਜਿੰਨਾ ਮਰਜ਼ੀ ਗਾਏ ਜਾਓ, ਇਸ ਦਾ ਅੰਤ ਹੀ ਕੋਈ ਨਹੀਂ।
ਜੀ ਜੀ
ਕਿਸੇ ਇਲਾਕੇ ਤੋਂ ਸ਼ੁਰੂ ਕਰ ਲਓ, ਕਿਸੇ ਤੋਂ ਐਂਡ ਕਰ ਲਓ, ਕੋਈ ਇਸ ਗੱਲ ਦਾ ਸਿਰਾ ਨਹੀਂ। ਚੋਣ ਆਉਣੀ ਚਾਹੀਦੀ ਹੈ। ਦੇਖੋ, congress ਦੋ ਕੰਮ ਕਰਦੀ ਹੈ। ਇੱਕ ਤਾਂ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ, ਉਮੀਦਵਾਰ ਖੜਾ ਕਰਦੀ ਹੈ, ਉਹਨਾਂ ਨੇ ਉਮੀਦਵਾਰ ਲਿਆਉਣਾ ਹੀ ਲਿਆਉਣਾ। ਉਮੀਦਵਾਰ ਦੇ ਨਾਲ ਹੀ congress ਦੀ ਜਿਹੜੀ ਲੀਡਰਸ਼ਿਪ ਹੈ, ਦੂਜਾ ਕੰਮ ਇਹ ਕਰਦੀ ਹੈ, ਉਹ ਕਹਿੰਦੇ ਕੋਈ ਕਲੇਸ਼ ਦੇ ਵਿੱਚ ਕਸਰ ਨਾ ਰਹਿ ਜੇ। ਉਮੀਦਵਾਰ ਆਪਣੀ ਕਿਸਮਤ ਨਾਲ ਜਾਂ congress ਨੂੰ ਲੋਕ ਇੰਨਾ ਹੀ ਪਸੰਦ ਕਰਨ, ਜਿੱਤ ਜਾਣ ਤਾਂ ਜਿੱਤ ਜਾਣ, ਪਰ ਇਹ ਕਿ congress ਦੀ ਜਿਹੜੀ ਧੜੇਬੰਦੀ ਹੈ, ਜਿਸ ਕਦਰ ਇੱਕ ਦੂਜੇ ਦੇ ਪੈਰ ਖਿੱਚਦੇ ਹੈ, ਗਿੱਟੇ ਖਿੱਚਦੇ ਹੈ, ਇਹ ਨਹੀਂ ਚਾਹੁੰਦੇ ਕਿ ਕੋਈ ਅੱਗੇ ਵੱਧ ਸਕੇ। ਹੁਣ ਵੀ ਐਨ ਇਸ ਮੌਕੇ ਤੇ ਇਹ ਤੁਸੀਂ ਲੁਧਿਆਣਾ ਦੀ ਗੱਲ ਕਰਦੇ ਹੋ, ਇਦਾਂ ਹੀ ਜਿਹੜੀਆਂ ਸੰਵਿਧਾਨ ਬਚਾਓ ਯਾਤਰਾ ਚੱਲ ਰਹੀਆਂ, ਰੈਲੀਆਂ ਚੱਲ ਰਹੀਆਂ, ਉਹਦੇ 'ਚ ਵੀ ਮੈਂ ਦੇਖ ਰਿਹਾ ਸੀ ਜਲੰਧਰ ਹੋਰ ਕਈ ਥਾਵਾਂ ਤੇ ਇੱਦਾਂ ਦੀਆਂ ਗੁੱਟਬੰਦੀਆਂ, ਉੱਥੇ ਪ੍ਰਬੰਧਕ ਕੋਈ ਹੋਰ ਹੁੰਦੇ ਹੈ, ਲੀਡਰਸ਼ਿਪ ਕੋਈ ਹੋਰ ਹੁੰਦੀ ਹੈ, ਕੋਈ ਕਹਿੰਦਾ ਕਿ ਮੈਨੂੰ ਭਾਰਿਆ ਗਿਆ, ਦੂਜੇ ਦਾ ਨਾਂ ਲਿਆ ਜਾ ਰਿਹਾ।
ਬਿਲਕੁਲ ਜੀ।
ਸੋ ਇਹਦਾ ਪਾਰਟੀ ਹਾਈ ਕਮਾਂਡ ਤੇ ਨਿਰਭਰ ਕਰਦਾ ਕਿ congress 'ਚ ਜਿਹੜਾ ਫੁੱਟ ਦਾ ਗੀਤ ਹੈ ਇਹ ਬੰਦ ਹੋਏਗਾ ਕਿ ਨਹੀਂ ਹੋਏਗਾ।
ਹੂੰ
ਜੇ ਫੁੱਟ ਦਾ ਗੀਤ ਬੰਦ ਨਹੀਂ ਹੋਏਗਾ ਤਾਂ ਗੀਤ ਜ਼ਰੂਰ ਨਹੀਂ ਬੰਦ ਹੋਏਗਾ, ਪਰ congress ਲਈ ਬੂਹੇ ਲੋਕ ਬੰਦ ਕਰ ਦੇਣਗੇ ਜੇ ਇਹੋ ਜਿਹੀ ਸਥਿਤੀ ਚੱਲਦੀ ਰਹੀ। ਜਿਸ ਮੁਕਾਮ ਤੇ congress ਖੜੀ ਹੈ ਇਸ ਵੇਲੇ, ਕੋਈ ਦੋ ਰਾਏ ਨਹੀਂ, ਮੁਕਾਬਲੇ 'ਚ ਹੈ, ਮੁਕਾਬਲਾ ਦੇ ਰਹੀ ਹੈ।
ਹੂੰ
ਔਰ congress ਇਹ ਵੀ ਕਹਿ ਰਹੀ ਹੈ ਕਿ ਅਸੀਂ ਆ ਰਹੀ ਜਿਹੜੀ ਵਿਧਾਨ ਸਭਾ ਦੀ ਚੋਣ ਹੋਏਗੀ, ਉਹਦੇ 'ਚ ਵੀ ਟੱਕਰ ਦੇਵਾਂਗੇ। ਪਰ ਕੀ ਜਿਹੜੀ ਹੈਗੀ ਹੈ ਫੁੱਟਦੀ ਹੀਰ ਹੈ, ਇਹ congress ਬੰਦ ਕਰੇਗੀ ਜਾਂ ਗਾਉਣਾ ਜਾਰੀ ਰੱਖੇਗੀ, ਬਹੁਤ ਕੁਝ ਇਸ ਗੱਲ ਤੇ ਨਿਰਭਰ ਕਰਦਾ ਹੈ। ਸੋ ਇਹ ਮਾਮਲਾ ਲੁਧਿਆਣਾ ਦੇ ਜਿਹੜੇ ਜ਼ਿਮਨੀ ਚੋਣ ਵੋਟਾਂ ਪਾ ਰਹੇ ਲੋਕ ਹੈ, ਉਹਨਾਂ ਦੇ ਹੱਥ congress ਨੂੰ ਜਿਤਾਉਣਾ ਜਾਂ ਹਰਾਉਣਾ, ਅਕਸਰ ਮੈਂ ਅੱਗੇ ਵੀ ਇਹ ਗੱਲ ਕਹਿੰਦਾ ਰਹਿੰਦਾ, ਇਹਦਾ ਫੈਸਲਾ congress ਵਾਲੇ ਹੀ ਕਰਦੇ ਹੈ ਕਿ congress ਨੂੰ ਹਰਾਉਣਾ ਜਾਂ ਜਿਤਾਉਣਾ।
ਜੀ ਬਿਲਕੁਲ, ਜੀ ਜੀ,
ਇਸ ਕਿਸਮ ਦੀ ਪਾਰਟੀ ਹੈ congress. ਜੀ
ਜੀ ਸਿੱਧੂ ਸਾਹਿਬ, ਅਗਲਾ ਵਿਸ਼ਾ ਬਹੁਤ ਜ਼ਿਆਦਾ ਅਹਿਮ ਹੈ, ਅਮਰੀਕਾ ਦੇ ਨਾਲ ਸੰਬੰਧਿਤ ਹੈ, ਪਰ ਅਮਰੀਕਾ ਦੇ ਨਾਲ ਨਾਲ ਭਾਰਤੀਆਂ ਤੇ ਪੰਜਾਬੀਆਂ ਨਾਲ ਸੰਬੰਧਿਤ ਹੈ, ਕਿਉਂਕਿ ਟਰੰਪ ਪ੍ਰਸ਼ਾਸਨ ਲਗਾਤਾਰ ਸਖਤ, ਆਪਾਂ ਜਾਣਦੇ ਹਾਂ ਜਿਸ ਤਰ੍ਹਾਂ ਜਹਾਜ਼ ਭਰ ਭਰ ਕੇ ਉਹਨਾਂ ਨੇ ਪੰਜਾਬ ਨੂੰ ਤੋਰੇ, ਤਾਂ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਹੁਣ ਲੱਗਦਾ ਸੀ ਕਿ ਠਹਿਰਾਅ ਵਾਲੀ ਸਥਿਤੀ ਹੈ, ਕਿਤੇ ਨਾ ਕਿਤੇ ਫੁੱਲ ਸਟਾਪ ਲੱਗ ਗਿਆ ਕਿ ਟਰੰਪ ਸਰਕਾਰ ਹੁਣ ਥੋੜੀ ਜੀ ਢਿੱਲੀ ਪੈ ਗਈ ਹੈ, ਪਰ ਜਿਸ ਤਰ੍ਹਾਂ ਦੀ ਕਾਰਵਾਈ ਕੱਲ ਹੋਈ ਹੈ ਉਹ ਬੜੀ ਹੈਰਾਨ ਕਰਨ ਵਾਲੀ ਹੈ। ਆਈਸ ਦੇ ਵੱਲੋਂ ਬੁਲਾਇਆ ਗਿਆ ਗੈਰ ਕਾਨੂੰਨੀਆਂ ਨੂੰ ਕਿ ਤੁਸੀਂ ਆਓ ਬੈਠ ਕੇ ਗੱਲਬਾਤ ਕਰਦੇ ਹਾਂ। ਬਾਈ ਸੌ ਗ੍ਰਿਫਤਾਰੀਆਂ ਇੱਕ ਵਾਰ ਚ ਹੋਈਆਂ ਸਿੱਧੂ ਸਾਹਿਬ, ਕਿਉਂਕਿ ਟਰੰਪ ਪ੍ਰਸ਼ਾਸਨ ਨੇ ਕਹਿ ਦਿੱਤਾ, ਟਰੰਪ ਦਾ ਕਹਿੰਦੇ ਸਿੱਧਾ ਹੀ ਹੁਕਮ ਹੈ ਕਿ ਤਿੰਨ ਹਜ਼ਾਰ ਗ੍ਰਿਫਤਾਰੀਆਂ ਮੈਨੂੰ ਇੱਕ ਦਿਨ ਦੇ ਵਿੱਚ ਚਾਹੀਦੀਆਂ ਗੈਰ ਕਾਨੂੰਨੀ ਲੋਕਾਂ ਦੀਆਂ। ਇਸ ਬਾਈ ਸੌ ਲੋਕਾਂ ਦੇ ਵਿੱਚ ਛੋਟੇ ਬੱਚੇ ਵੀ ਨੇ, ਜਿਸ 'ਚ ਇੱਕ ਚਾਰ ਸਾਲ ਦਾ ਬੱਚਾ ਵੀ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਇਹ ਕਿਤੇ ਨਾ ਕਿਤੇ ਮਾਮਲਾ ਜ਼ਿਆਦਾ ਭਾਰੀ ਪੈ ਜਾਣਾ ਭਾਰਤੀਆਂ ਤੇ ਪੰਜਾਬੀਆਂ ਦੇ ਉੱਪਰ?
ਬਿਲਕੁਲ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਦੇਖੋ ਇਮੀਗ੍ਰੇਸ਼ਨ ਦਾ ਜਿਹੜਾ ਵਿੰਗ ਹੈਗਾ, ਜੋ ਲੋਕਾਂ ਦੀ ਜਾਣਕਾਰੀ ਹੈ, ਜੋ ਲੋਕਾਂ ਨੂੰ ਜਾਣਕਾਰੀ ਭੇਜਦੇ ਆ, ਉਹਨਾਂ ਨੂੰ ਬੁਲਾਇਆ, ਜਿਸ ਮੈਸੇਜ ਗਏ, ਜਾਣੀ ਪਹਿਲਾਂ ਇਕੱਠੇ ਕੀਤਾ ਗਿਆ, ਅਫੀਸ਼ੀਅਲੀ ਉਹਨਾਂ ਨੂੰ ਮੈਸੇਜ ਗਏ, ਇਕੱਠੇ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ।
ਹੂੰ
ਕੋਈ ਉਹਨਾਂ ਲਈ ਨੋਟਿਸ ਨਹੀਂ, ਨਾ ਹੀ ਅਗਾਊਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਮੰਤਵ ਲਈ ਜਿਹੜਾ ਅਮਰੀਕਾ ਕਦੇ ਜਾਣਿਆ ਜਾਂਦਾ ਸੀ, ਆਪਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਦੁਨੀਆ ਭਰ 'ਚ ਇਹਨਾਂ ਮਾਮਲਿਆਂ ਦਾ ਜ਼ਿਕਰ ਹੁੰਦਾ ਹੈ ਕਿ ਉਸ ਮੁਲਕ ਕਿਸ ਕਦਰ ਮਨੁੱਖੀ ਅਧਿਕਾਰਾਂ ਦਾ ਘਾਣ ਜਿਹੜਾ ਹੋ ਰਿਹਾ ਦਾ ਅੰਦਾਜ਼ਾ ਇੱਥੋਂ ਲਗਾਇਆ ਜਾ ਸਕਦਾ। ਔਰ ਮੇਰਾ ਖਿਆਲ ਹੈ ਕਿ ਪੰਜਾਬੀ ਜਾਂ ਭਾਰਤੀ ਇਹ ਤੋਂ ਵੱਧ ਭੁਗਤ ਭੋਗੀ ਨਹੀਂ ਹੋਣਗੇ ਜੋ ਪਿਛਲੇ ਸਮੇਂ 'ਚ ਹੋਇਆ। ਜਿੱਦਾਂ ਤੁਸੀਂ ਕਿਹਾ ਹੈ ਕਿ ਜਹਾਜ਼ਾਂ ਦੇ ਜਹਾਜ਼ ਭਰ ਕੇ ਆਏ, ਹੱਥ ਕੜੀਆਂ ਲੱਗੀਆਂ, ਪੈਰਾਂ ਤੇ ਲੱਗੀਆਂ, ਹੱਥਾਂ ਤੇ ਲੱਗੀਆਂ, ਔਰਤਾਂ ਲੱਗੀਆਂ, ਬੱਚਿਆਂ ਨੂੰ ਲੱਗੀਆਂ। ਇਸ ਤਰ੍ਹਾਂ ਦੀ ਸਥਿਤੀ ਜਿਹੜੀ ਹੈਗੀ ਆ, ਹੁਣ ਉਹਨਾਂ ਬਾਈ ਸੌ ਦੇ ਵਿੱਚ ਕਿੰਨੇ ਜਿਹੜੇ ਹੈਗੇ ਆ ਭਾਰਤੀ ਹੋਣਗੇ, ਕਿੰਨੇ ਹੈਗੇ ਪੰਜਾਬੀ ਹੋਣਗੇ, ਇਹ ਤਾਂ ਅੱਜ ਦੀ ਸਥਿਤੀ 'ਚ ਅੰਦਾਜ਼ਾ ਹੀ ਲਗਾਇਆ ਜਾ ਸਕਦਾ। ਪਰ ਇਹ ਲਾਜ਼ਮੀ ਤੌਰ ਤੇ ਕਿਹਾ ਜਾ ਸਕਦਾ ਕਿ ਹੋਣਗੇ ਜ਼ਰੂਰ, ਗਿਣਤੀ ਘੱਟ ਵੱਧ ਦਾ ਅੰਤਰ ਹੋ ਸਕਦਾ, ਪਰ ਕਿ ਸਾਡੇ ਭਾਰਤੀ ਜਾਂ ਪੰਜਾਬੀ ਉਸ ਗਿਣਤੀ ਦੇ ਵਿੱਚ ਨਾ ਹੋਣ। ਹੁਣ ਸੋ ਇੱਕ ਸਵਾਲ ਇਹ ਵੀ ਪੈਦਾ ਹੁੰਦਾ ਕਿ ਸਾਡੀ ਸਰਕਾਰ, ਕੇਂਦਰ ਸਰਕਾਰ ਦਾ ਮੈਂ ਜ਼ਿਕਰ ਕਰ ਰਿਹਾ, ਪ੍ਰਧਾਨ ਮੰਤਰੀ ਨਰਿੰਦਰ modi ਲਗਾਤਾਰ ਦਾਅਵੇ ਕਰ ਕਰਦੇ ਆ ਮਿੱਤਰਤਾਈ ਦੀਆਂ।
ਜੀ
ਦੇਖੋ, ਕੋਈ ਅਮਰੀਕਨ ਸਰਕਾਰ ਹੈ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਜਦੋਂ ਪਾਕਿਸਤਾਨ ਤੇ ਭਾਰਤ ਦਾ ਯੁੱਧ ਲੱਗਾ ਜਾਂ ਉਹਦੀ ਸਥਿਤੀ ਬਣੀ, ਉਹਨਾਂ ਨੇ ਕਿਹਾ ਕਿ ਮੇਰੇ ਦਖਲ ਦੇ ਨਾਲ ਯੁੱਧ ਲੜਿਆ, ਜਾਣੀ ਦੋਨਾਂ ਦੇਸ਼ਾਂ ਦੇ ਵਿੱਚ ਇੰਨੇ ਚੰਗੇ ਸੰਬੰਧ ਟਰੰਪ ਇਹ ਕਹਿ ਰਿਹਾ, ਚਾਹੇ ਗੱਲ ਕਰ ਰਿਹਾ ਪਾਕਿਸਤਾਨ ਦੀ ਚਾਹੇ ਭਾਰਤ ਦੀ, ਉਹਦੇ ਕਹਿਣ ਤੇ ਬੰਦ ਹੋ ਗਿਆ ਜਿਹੜਾ ਕਿ ਬੰਦ ਨਹੀਂ ਸੀ ਹੋਣਾ, ਕਹਿੰਦਾ ਕਿ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ।
ਹੂੰ ਜੀ ਬਿਲਕੁਲ
ਕੀ ਉਸ ਮੁਲਕ ਦੇ ਰਾਸ਼ਟਰਪਤੀ ਨੂੰ ਸਾਡੀ ਸਰਕਾਰ ਇਹ ਪਹੁੰਚ ਨਹੀਂ ਕਰ ਸਕਦੀ ਕਿ ਇਸ ਕਦਰ ਸਾਡਾ ਮਾਨਵੀ ਅਧਿਕਾਰ ਜਿਹੜੇ ਹੈਗੇ ਕਿਉਂ ਖੋਏ ਜਾ ਰਹੇ ਆ, ਕਿਉਂ ਭਾਰਤੀਆਂ ਨਾਲ, ਇਕੱਲੇ ਪੰਜਾਬੀਆਂ ਦੀ ਗੱਲ ਨਹੀਂ, ਗੁਜਰਾਤੀ ਵੀ ਹੋਣਗੇ, ਹਰਿਆਣਵੀ ਵੀ ਹੋਣਗੇ, ਹੋਰ ਵੀ ਸੂਬਿਆਂ ਦੇ ਲੋਕ ਹੋ ਸਕਦੇ ਆ।
ਹੂੰ
ਆਪਾਂ ਜੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਅਧਿਕਾਰਾਂ ਦਾ ਹੀ ਘਾਣ ਹੋ ਰਿਹਾ, ਕਿਉਂ ਨਹੀਂ ਰੋਕਿਆ ਜਾ ਰਿਹਾ? ਉਹਦੇ ਨਾਲ ਵੱਡਾ ਸਵਾਲ, ਔਰ ਲਗਾਤਾਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ, ਇਸ ਤੋਂ ਪਹਿਲਾਂ ਵੀ ਹੋ ਰਿਹਾ, ਔਰ ਅਮਰੀਕਨ ਪ੍ਰਸ਼ਾਸਨ ਜਿਹੜਾ ਹੈਗਾ ਇਸ ਤੋਂ ਟਸ ਤੋਂ ਮਸ ਨਹੀਂ ਹੋ ਰਿਹਾ।
ਬਿਲਕੁਲ ਜੀ।
ਹਾਲਾਂਕਿ ਗਿਣਤੀ ਤੁਸੀਂ ਕਹਿ ਰਹੇ ਕਿ ਬਹੁਤੇ ਲੋਕਾਂ ਨੂੰ ਗ੍ਰਿਫਤਾਰ ਕਰਨਾ ਸੀ, ਉਹਨੇ ਸ਼ਾਇਦ ਪਹੁੰਚ ਨਹੀਂ ਸਕੇ ਜਾਂ ਕਰ ਨਹੀਂ ਸਕੇ, ਪਰ ਜਿਸ ਤਰ੍ਹਾਂ ਨੂੰ ਹਿਰਾਸਤ 'ਚ ਲਿਆ ਗਿਆ ਉਹ ਤੋਂ ਦੁਨੀਆ ਭਰ 'ਚ ਅਮਰੀਕਾ ਦੇ ਬਾਰੇ 'ਚ ਇੱਕ ਨਵਾਂ ਸਵਾਲ ਕਿ ਕੀ ਉੱਥੇ ਜਿਹੜਾ ਹੈਗਾ ਮਾਨਵੀ ਅਧਿਕਾਰਾਂ ਦਾ ਨਾਂ ਦੀ ਕੋਈ ਗੱਲ ਹੈ ਜਾਂ ਐਡੀ ਵੱਡੀ ਪੱਧਰ ਤੇ ਘਾਣ, ਔਰ ਜਿਹੜੇ ਮੁਲਕ ਆਪਣੇ ਆਪ ਦੀਆਂ ਦਾਅਵੇਦਾਰੀਆਂ ਕਰਦੇ ਆ ਕਿ ਸਾਡਾ ਹਮਾਇਤੀ ਹੈ, ਅਮਰੀਕਾ ਨਾਲ ਬਹੁਤ ਚੰਗੇ ਸੰਬੰਧ ਹੈ, ਉਹੀ ਮੁਲਕ ਇਸ ਕਦਰ ਜਿਹੜਾ ਹੈਗਾ ਸਾਡੇ ਲੋਕਾਂ ਬਾਰੇ, ਸਾਡੇ ਨਾਗਰਿਕਾਂ ਬਾਰੇ ਵਰਤਾਓ ਕਰੇ, ਤਾਂ ਮੈਂ ਸਮਝਦਾ ਕਿ ਕੇਂਦਰ ਸਰਕਾਰ ਲਈ ਘੱਟੋ ਘੱਟ ਬਹੁਤ ਵੱਡੀ ਚਿੰਤਾ ਦਾ ਕਾਰਨ ਹੈ।
ਜੀ ਜੀ
ਕੇਵਲ ਮੀਡੀਆ 'ਚ ਬਿਆਨ ਦੇਣ ਦੇ ਨਾਲ ਜਿਹੜੀ ਚਿੰਤਾਵਾਂ ਦੂਰ ਨਹੀਂ ਹੋ ਜਾਂਦੀਆਂ।
ਜੀ ਜੀ
ਦੇਖਿਆ ਜਾਏਗਾ ਕਿ ਅਮਲੀ ਤੌਰ ਤੇ ਕੁਝ ਕੀਤਾ ਜਾਂਦਾ ਹੈ ਜਾਂ ਸੰਬੰਧਾਂ ਦੇ ਗੁਣਗਾਨ ਕੀਤੇ ਜਾਣਗੇ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ,
ਮਿਹਰਬਾਨੀ।
ਜੀ। ਸੋ ਜਿੱਥੇ ਇੱਕ ਪਾਸੇ ਬਾਈ ਸੌ ਗ੍ਰਿਫਤਾਰੀਆਂ ਹੋਈਆਂ ਨੇ, ਟਰੰਪ ਸਰਕਾਰ, ਟਰੰਪ ਪ੍ਰਸ਼ਾਸਨ ਚਰਚਾ ਦਾ ਵਿਸ਼ਾ ਹੈ, ਤਾਂ ਉੱਥੇ ਹੀ ਦੂਜੇ ਪਾਸੇ ਵੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਟਰੰਪ ਦਾ ਮੰਤਰਾਲਾ ਵੀ ਚਰਚਾ ਦਾ ਵਿਸ਼ਾ, ਕਿਉਂਕਿ ਐਲਨ ਮਸਕ ਨੇ ਪਿਛਲੇ ਦਿਨੀ ਅਸਤੀਫਾ ਦਿੱਤਾ ਤਾਂ ਹੁਣ ਬਹਿਸਬਾਜ਼ੀ ਉਹ ਵੀ ਵੱਡੇ ਪੱਧਰ ਤੇ ਪਹੁੰਚ ਗਈ ਹੈ, ਕਿਉਂਕਿ ਇੱਕ ਸ਼ਬਦੀ ਜੰਗ ਹੈ ਜਿਹੜੀ ਉਹ ਐਲਨ ਮਸਕ ਤੇ ਟਰੰਪ ਉਹਨਾਂ ਦੇ ਵਿਚਕਾਰ ਸ਼ੁਰੂ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ। ਟਰੰਪ ਪ੍ਰਸ਼ਾਸਨ ਬਹੁਤ ਸਖਤ ਹੈ, ਵੱਖ-ਵੱਖ ਵਿਸ਼ਿਆਂ ਦੇ ਉੱਪਰ ਟਰੰਪ ਸਰਕਾਰ ਐਕਸ਼ਨ ਲੈ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਹੋਰ ਕੀ ਕੁਝ ਕਰਦੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।